ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਕਈ ਮਹੱਤਵਪੂਰਨ ਮੁੱਦੇ ਨੇ ਜਿਨ੍ਹਾਂ ਤੇ ਅੱਜ ਵਿਚਾਰਨਾ ਹੈ ਔਰ ਤੁਹਾਡਾ ਜ਼ਰੂਰ ਅਸੀਂ ਐਨਾਲਿਸਿਸ ਇਹਨਾਂ ਤੇ ਚਾਹਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ, ਇੱਕ ਪਾਸੇ ਤਾਂ ਪਾਕਿਸਤਾਨ ਦੇ ਨਾਲ ਕ੍ਰਿਕਟ ਮੈਚ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ, ਪਰ ਦੂਜੇ ਪਾਸੇ ਨਨਕਾਣਾ ਸਾਹਿਬ ਵਿਖੇ ਗੁਰਪੁਰਬ ਮਨਾਉਣ ਜਾ ਰਹੇ ਸਿੱਖ ਜਥੇ ਤੇ ਕੇਂਦਰ ਸਰਕਾਰ ਵੱਲੋਂ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਇਹ ਮਸਲਾ ਹੁਣ ਬਹੁਤ ਹੀ ਜ਼ਿਆਦਾ ਭਖ ਗਿਆ ਹੈ। 5 ਮੈਂਬਰੀ ਕਮੇਟੀ ਵੱਲੋਂ ਇਸ ਦਾ ਵਿਰੋਧ ਜਤਾਇਆ ਗਿਆ ਹੈ, gyani Harpreet singh ਵੱਲੋਂ ਇਸ ਦਾ ਵਿਰੋਧ ਜਤਾਇਆ ਗਿਆ, ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਵੀ ਬਕਾਇਦਾ ਇਸ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਹੈ। ਮੁੱਦਾ ਕਾਫੀ ਭਖਦਾ ਨਜ਼ਰ ਆ ਰਿਹਾ ਹੈ। ਭਾਰਤੀ ਜਨਤਾ party ਇਸ ਮਸਲੇ ਤੇ ਹੁਣ ਕਿਸ ਰੁਖ ਤੇ ਅੱਗੇ ਵਧੇਗੀ, ਇਸ ਗੱਲ ਦਾ ਵਿਸ਼ਲੇਸ਼ਣ ਤੁਸੀਂ ਜ਼ਰੂਰ ਸਾਂਝਾ ਕਰਿਓ ਸਭ ਤੋਂ ਪਹਿਲਾਂ।
ਦੇਖੋ, ਇਹ ਬਹੁਤ ਹੀ ਦੁੱਖ ਦੇਣ ਵਾਲੀ ਗੱਲ ਹੈ ਕਿ ਭਾਰਤ ਦੀ ਕ੍ਰਿਕਟ ਟੀਮ ਪਾਕਿਸਤਾਨ ਦੇ ਨਾਲ ਕ੍ਰਿਕਟ ਮੈਚ ਖੇਡਦੀ ਹੈ, ਠੀਕ ਹੈ, ਮੈਚ ਜਿੱਤ ਲਿਆ ਤੇ ਮੈਚ ਤੋਂ ਬਾਅਦ ਇਹ ਤਰਕ ਦਿੱਤੇ ਜਾਂਦੇ ਨੇ ਕਿ ਦੇਖੋ ਜੀ, ਭਾਰਤ ਦੇ ਖਿਡਾਰੀਆਂ ਨੇ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ। ਜਦੋਂ ਤੁਸੀਂ ਕ੍ਰਿਕਟ ਮੈਚ ਹੀ ਖੇਡ ਲਿਆ ਤੇ ਹੱਥ ਮਿਲਾਉਣਾ ਜਾਂ ਹੱਥ ਨਾ ਮਿਲਾਉਣਾ ਇਹਦਾ ਕੋਈ ਫਰਕ ਨਹੀਂ ਪੈਂਦਾ। ਜਦੋਂ ਤੁਸੀਂ ਕਿਸੇ ਦੇ ਘਰੇ ਚਲੇ ਹੀ ਗਏ, ਫਿਰ ਤੁਸੀਂ ਰੋਟੀ ਖਾ ਕੇ ਆਏ ਹੋ ਜਾਂ ਰੋਟੀ ਨਹੀਂ ਖਾਧੀ, ਫਿਰ ਇਹਨਾਂ ਤਰਕਾਂ ਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ। ਕੁੱਲ ਮਿਲਾ ਕੇ ਮੈਂ ਹੈਰਾਨ ਹਾਂ ਕਿ ਭਾਰਤ ਦੀ ਸਰਕਾਰ ਨੇ ਕਿਉਂ ਨਹੀਂ ਰੋਕਿਆ ਭਾਰਤ ਦੇ ਕ੍ਰਿਕਟ ਬੋਰਡ ਨੂੰ। ਕੱਲ ਪੂਰੇ ਦੇਸ਼ ਭਰ 'ਚ ਭਾਰਤ ਦੇ ਆਮ ਲੋਕ ਇਸ ਗੱਲ ਨੂੰ ਲੈ ਕੇ ਕਾਫੀ ਦੁਖੀ ਦਿਖੇ ਕਿ BJP ਤੋਂ ਇਹ ਉਮੀਦ ਨਹੀਂ ਸੀ ਕਿ ਉਹ ਭਾਰਤ ਦੀ ਕ੍ਰਿਕਟ ਟੀਮ ਨੂੰ ਮਨਜ਼ੂਰੀ ਦੇਵੇ ਕਿ ਜਾਓ ਤੁਸੀਂ ਪਾਕਿਸਤਾਨ ਦੇ ਨਾਲ ਕ੍ਰਿਕਟ ਮੈਚ ਖੇਡੋ। ਜਿਹੜੇ ਮਰਜ਼ੀ ਨਿਯਮ ਹੋਣ, ਕੋਈ ਵੀ ਖੇਡ ਦੇ ਨਿਯਮ ਕਿਸੇ ਦੇਸ਼ ਦੀ ਭਾਵਨਾ ਤੋਂ ਵੱਡੇ ਨਹੀਂ ਹੋ ਸਕਦੇ ਔਰ ਸਾਡੇ ਫੌਜੀ ਐਡੇ ਸ਼ਹੀਦ ਹੋਏ ਔਰ ਸਾਡੇ ਸੈਲਾਨੀ ਪਹਿਲਗਾਮ ਹਮਲੇ 'ਚ ਮਾਰੇ ਗਏ। ਹੁਣ ਇੱਕ ਪਾਸੇ ਤੁਸੀਂ ਤਮਾਮ ਵਿਰੋਧ ਦੇ ਬਾਵਜੂਦ ਕ੍ਰਿਕਟ ਖੇਡਦੇ ਹੋ, BJP ਵਾਲੇ ਕ੍ਰਿਕਟ ਦੀ ਮਨਜ਼ੂਰੀ ਦਿੰਦੇ ਨੇ ਔਰ ਭਾਰਤ ਦੀ ਕ੍ਰਿਕਟ ਟੀਮ ਕ੍ਰਿਕਟ ਖੇਡਦੀ ਹੈ, ਮੁਲਕ 'ਚ ਤਾੜੀਆਂ ਵੱਜਦੀਆਂ ਨੇ, ਚੌਕੇ ਛੱਕੇ ਵੱਜਦੇ ਨੇ, ਮਤਲਬ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਇੱਕ ਪਾਸੇ। ਦੂਜੇ ਪਾਸੇ ਨਨਕਾਣਾ ਸਾਹਿਬ ਦੀ ਧਰਤੀ ਜਿਹੜੀ ਸਾਡੀ ਜਿੰਦ ਜਾਨ ਤੋਂ ਪਿਆਰੀ ਹੈ, ਉੱਥੇ ਗੁਰਪੁਰਬ ਦੇ ਲਈ ਸ਼ਰਧਾਲੂਆਂ ਦੇ ਜੱਥੇ ਨੇ ਜਾਣਾ ਹੈ ਤੇ ਕੇਂਦਰ ਦੀ ਸਰਕਾਰ ਮਨਜ਼ੂਰੀ ਨਹੀਂ ਦੇ ਰਹੀ। ਇਹ ਦੋਵੇਂ ਚੀਜ਼ਾਂ ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਪੰਜਾਬ 'ਚ ਕਿਉਂ ਨਹੀਂ BJP ਦੇ ਪੈਰ ਲੱਗਦੇ, ਉਹਦੇ ਪਿੱਛੇ ਕਾਰਨ ਇਹ ਹੈ। ਕਾਂਗਰਸ ਤੇ ਤਾਂ ਚਲੋ ਇੱਕ ਕਲੰਕ ਹੈ ਕਿ 84 ਦਾ ਕਤਲੇਆਮ ਕਰਾਇਆ, ਆਪਰੇਸ਼ਨ ਬਲੂ ਸਟਾਰ ਕਰਾਇਆ। BJP ਨੇ ਇਸ ਤਰ੍ਹਾਂ ਦੇ ਕੰਮ ਤਾਂ ਨਹੀਂ ਕੀਤੇ, ਲੇਕਿਨ BJP ਦੀ ਸਭ ਤੋਂ ਵੱਡੀ ਦਿੱਕਤ ਕੀ ਹੈ ਕਿ BJP ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਤੇ ਮਾਨਸਿਕਤਾ ਨੂੰ ਸਮਝ ਨਹੀਂ ਪਾ ਰਹੀ।
ਕਦੀ ਕਿਸਾਨਾਂ ਨਾਲ ਪੰਗਾ, ਕਿਸਾਨ ਅੰਦੋਲਨ ਵੇਲੇ ਕਈ ਇਹਨਾਂ ਦੇ ਲੀਡਰ ਕੀ ਇਹਨਾਂ ਦੇ ਵਿੱਚ ਖਾਲਿਸਤਾਨੀ ਨੇ, ਦਹਿਸ਼ਤਗਰਦ ਨੇ, ਉਹਦਾ ਨੁਕਸਾਨ BJP ਨੂੰ, ਬਿਨਾਂ ਸੋਚੇ ਸਮਝੇ ਟਿੱਪਣੀਆਂ ਕਰਨੀਆਂ। ਤੇ ਹੁਣ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੈ। ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗੀ ਤੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਉਸ ਤੋਂ ਬਾਅਦ ਸ਼ਰਧਾਲੂ ਜਾ ਨਹੀਂ ਸਕਦੇ। ਲੇਕਿਨ ਤੁਸੀਂ ਕ੍ਰਿਕਟ ਖੇਡ ਰਹੇ ਹੋ, ਕ੍ਰਿਕਟ ਖੇਡਣ 'ਚ ਕੋਈ ਰੌਲਾ ਨਹੀਂ ਵੀ ਠੀਕ ਹੈ ਕ੍ਰਿਕਟ ਖੇਡੋ, ਤੇ ਹੁਣ ਲਾਂਘਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਉਹ ਵੀ ਬੰਦ ਹੈ। ਸੋ ਇਹ ਗੱਲਾਂ ਪੰਜਾਬ 'ਚ ਫੇਰ ਮੁੱਦਾ ਬਣ ਰਹੀਆਂ ਨੇ। ਇਹ ਜਨ ਭਾਵਨਾ ਨਾਲ ਜੁੜਿਆ ਹੋਇਆ ਮੁੱਦਾ ਹੈ ਔਰ ਭਾਰਤੀ ਜਨਤਾ party ਦੀ ਜਿਹੜੀ ਵੀ ਲੀਡਰਸ਼ਿਪ ਸਾਡੀ ਇਹ ਗੱਲ ਸੁਣ ਰਹੀ ਹੈ, ਘੱਟੋ ਘੱਟ ਤੁਸੀਂ ਜ਼ਰੂਰ ਭਾਵਨਾਵਾਂ ਨੂੰ ਸਮਝ ਕੇ ਆਪਣੀ ਕੇਂਦਰੀ ਲੀਡਰਸ਼ਿਪ ਕੋਲੇ ਜਾਂ ਕੇਂਦਰ ਸਰਕਾਰ ਕੋਲੇ ਇਸ ਗੱਲ ਦਾ ਰੋਸ ਪਹੁੰਚਾਓ ਕਿ ਆਮ ਲੋਕ ਇਸ ਗੱਲ ਤੋਂ ਜ਼ਿਆਦਾ ਖੁਸ਼ ਨਹੀਂ ਨੇ। ਔਰ ਹਰ ਪਾਸਿਓਂ ਵਿਰੋਧ ਆ ਰਿਹਾ ਪੰਜਾਬ 'ਚ। ਮੇਰੀ ਗੱਲ ਹੋ ਰਹੀ ਸੀ 5 ਮੈਂਬਰੀ ਕਮੇਟੀ ਦੇ ਇੱਕ ਮੈਂਬਰ ਦੇ ਨਾਲ, 5 ਮੈਂਬਰੀ ਕਮੇਟੀ ਵੱਲੋਂ ਵਿਰੋਧ, ਮਨਪ੍ਰੀਤ ਇਆਲੀ ਵੱਲੋਂ ਵਿਰੋਧ, ਬੀਬੀ ਸਤਵੰਤ ਕੌਰ ਵੱਲੋਂ ਵਿਰੋਧ ਕਿ ਤੁਸੀਂ ਸ਼ਰਧਾਲੂ ਨਨਕਾਣਾ ਸਾਹਿਬ ਜਾਣਾ ਚਾਹੁੰਦੇ ਨੇ ਤੇ ਉਹਨਾਂ ਲਈ ਮਨਜ਼ੂਰੀ ਨਹੀਂ ਹੈ। ਤੁਸੀਂ ਉਹਨਾਂ ਦੀ ਜਾਂਚ ਕਰ ਲਓ, ਵੈਰੀਫਿਕੇਸ਼ਨ ਕਰ ਲਓ, ਪਰ ਉਹਨਾਂ ਨੂੰ ਰੋਕਣ ਦਾ ਮਤਲਬ ਕੀ? ਹੁਣ gyani Harpreet singh ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਤਾਂ ਬਕਾਇਦਾ ਇੱਕ ਬਿਆਨ ਹੀ ਜਾਰੀ ਕਰਤਾ ਔਰ ਇਸ ਮੌਕੇ ਕੁਝ ਗੱਲਾਂ ਉਹਨਾਂ ਦੇ ਬਿਆਨ ਦੀਆਂ, gyani Harpreet singh ਦੀਆਂ ਪੜ੍ਹਨੀਆਂ ਬਹੁਤ ਜ਼ਰੂਰੀ ਆ। ਉਹ ਕਹਿੰਦੇ, ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਜਾ ਰਹੇ ਸਿੱਖ ਜੱਥੇ ਤੇ ਕੇਂਦਰ ਸਰਕਾਰ ਵੱਲੋਂ ਪਾਬੰਦੀਆਂ ਲਗਾਉਣਾ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਕੁਚਲਣ ਦੀ ਕਾਰਵਾਈ ਹੈ ਔਰ ਜੰਗ ਦੀ ਆੜ 'ਚ ਕਰਤਾਰਪੁਰ ਸਾਹਿਬ ਕੋਰੀਡੋਰ ਨਾ ਖੋਲ੍ਹਣਾ ਭਾਰਤ ਸਰਕਾਰ ਦੀ ਸਿੱਖਾਂ ਪ੍ਰਤੀ ਬੇਈਮਾਨੀ। ਇਹਦਾ ਮਤਲਬ ਹੈ ਜਿਹੜੀ ਸਿੱਖ ਲੀਡਰਸ਼ਿਪ ਹੈ ਪੰਜਾਬ 'ਚ, ਪੁਨਰ ਸੁਰਜੀਤ ਅਕਾਲੀ ਦਲ ਹੈ, ਉਹਨਾਂ ਦੀ ਲੀਡਰਸ਼ਿਪ ਜਦੋਂ ਇਸ ਪੱਧਰ ਤੇ ਬਿਆਨਬਾਜ਼ੀ ਕਰ ਰਹੀ ਹੈ ਤੇ ਇਹ ਕੇਂਦਰ ਦੀ BJP ਦੀ ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ ਕਿ ਇਹ ਮਾਮਲਾ ਬਹੁਤ ਭਾਵਨਾਤਮਕ ਹੈ। ਔਰ gyani Harpreet singh ਲਿਖਦੇ ਨੇ, ਮੈਂ ਦੋ ਗੱਲਾਂ ਜ਼ਰੂਰ ਉਹਨਾਂ ਦੀਆਂ ਪੜ੍ਹ ਦਿਆਂ।
ਜੀ।
jathedar gyani Harpreet singh ਕਹਿੰਦੇ ਕਿ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਹਰ ਸਾਲ ਦੀ ਤਰ੍ਹਾਂ ਨਨਕਾਣਾ ਸਾਹਿਬ ਜਾਣ ਵਾਲੇ ਜੱਥੇ ਨੂੰ ਕੇਂਦਰ ਸਰਕਾਰ ਵੱਲੋਂ ਇਜਾਜ਼ਤ ਨਾ ਦਿੱਤੇ ਜਾਣ ਦੀ ਸਖਤ ਆਲੋਚਨਾ ਕੀਤੀ ਜਾਂਦੀ ਹੈ। ਉਹ ਕਹਿੰਦੇ ਕਿ ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਜਾ ਰਹੇ ਜੱਥੇ ਤੇ ਭਾਰਤ ਸਰਕਾਰ ਵੱਲੋਂ ਲਗਾਈਆਂ ਪਾਬੰਦੀਆਂ ਦੇ ਧਾਰਮਿਕ ਅਧਿਕਾਰ ਨੂੰ ਕੁਚਲਣ ਦੀ ਕਾਰਵਾਈ ਹੈ ਸਿੱਖਾਂ ਦੇ। ਉਹ ਕਹਿੰਦੇ ਜੇ ਭਾਰਤ ਪਾਕਿਸਤਾਨ ਦਰਮਿਆਨ ਮੈਚ ਹੋ ਸਕਦਾ ਹੈ ਤਾਂ ਸਿੱਖ ਯਾਤਰੀਆਂ ਤੇ ਪਾਬੰਦੀ ਕਿਉਂ ਲਗਾਈ ਗਈ?
ਉਹ ਵੀ ਇਹੀ ਸਵਾਲ ਨੂੰ ਖੜਾ ਕਰ ਸਕਦੇ ਨੇ। ਹੋਰ ਤਾਂ ਹੋਰ, ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਮੁੱਖ ਮੰਤਰੀ ਨੇ ਵੀ ਇਹੀ ਗੱਲ ਕਹੀ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ, Bhagwant mann ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਕਹਿੰਦੇ ਕੇਂਦਰ ਦੀ ਸਰਕਾਰ ਪੰਜਾਬੀਆਂ ਤੋਂ ਜਾਣਬੁੱਝ ਕੇ ਬਦਲਾ ਲੈ ਰਹੀ ਹੈ। ਉਹ ਕਹਿੰਦੇ ਜਾਣਬੁੱਝ ਕੇ BJP ਸਰਕਾਰ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ। ਇਹ ਮੁੱਖ ਮੰਤਰੀ ਦੇ ਇਲਜ਼ਾਮ ਨੇ
ਜੀ
ਵੀ ਕ੍ਰਿਕਟ ਮੈਚ ਤੁਸੀਂ ਖੇਡੋ, ਔਰ ਦਿਲਜੀਤ ਦੋਸਾਂਝ ਦੀ ਜਦੋਂ ਫਿਲਮ ਦੀ ਗੱਲ ਆਈ, ਉਹ ਨਹੀਂ ਲੱਗਣ ਦਿੱਤੀ ਗਈ। ਹੁਣ ਸਿੱਖ ਸ਼ਰਧਾਲੂਆਂ ਨੇ ਜਾਣਾ ਨਨਕਾਣਾ ਸਾਹਿਬ, ਉਹਦੀ ਮਨਜ਼ੂਰੀ ਨਹੀਂ ਦਿੱਤੀ ਗਈ, ਤੇ ਕ੍ਰਿਕਟ ਮੈਚ ਤੁਸੀਂ ਖੇਡੋ। ਇਹ ਵੱਡਾ ਮੁੱਦਾ ਹਰਜੋਤ ਜੀ ਬਣ ਰਿਹਾ। ਮੈਨੂੰ ਲੱਗਦਾ ਹੈ ਕਿ ਤੁਰੰਤ ਭਾਰਤ ਸਰਕਾਰ ਨੂੰ ਇਹ ਫੈਸਲੇ ਵਾਪਸ ਲੈਣੇ ਚਾਹੀਦੇ ਨੇ ਔਰ ਸਿੱਖ ਭਾਈਚਾਰੇ ਦੇ ਹੱਕ ਦੀ ਗੱਲ ਹੋਣੀ ਚਾਹੀਦੀ। ਔਰ ਜਿਹੜੇ BJP 'ਚ ਸਿੱਖ ਲੀਡਰਸ਼ਿਪ ਹੈ, ਮੈਂ ਹੈਰਾਨ ਆ ਉਹ ਕਿਉਂ ਨਹੀਂ ਬੋਲ ਰਹੀ।
ਜੀ
ਜਿਹੜੀ BJP ਦੀ ਸਿੱਖ ਲੀਡਰਸ਼ਿਪ ਹੈ, ਉਹਨੂੰ ਹੁਣ ਸੁਨੀਲ ਜਾਖੜ ਨੂੰ ਵੀ ਬੋਲਣਾ ਚਾਹੀਦਾ, ਹੁਣ ਅਸ਼ਵਨੀ ਸ਼ਰਮਾ ਜੀ ਨੂੰ ਬੋਲਣਾ ਚਾਹੀਦਾ।
ਬਿਲਕੁਲ
ਗੁਰੂ ਸਾਹਿਬਾਨ ਸਾਰਿਆਂ ਦੇ ਸਾਂਝੇ ਔਰ ਇਹ ਸਾਰਿਆਂ ਨੂੰ ਬੋਲਣਾ ਚਾਹੀਦਾ। ਹਾਲਾਂਕਿ ਬਹੁਤ ਸਾਰੇ ਪਾਕਿਸਤਾਨ ਤੋਂ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਨੇ, ਉਹ ਭਾਰਤ ਚ ਆਉਂਦੇ ਨੇ ਬਹੁਤ ਸਾਰੇ ਮੰਦਿਰਾਂ ਦੇ ਦਰਸ਼ਨ ਕਰਨ, ਔਰ ਭਾਰਤ ਦੇ ਵਿੱਚੋਂ ਵੀ ਬਹੁਤ ਸਾਰੇ ਹਿੰਦੂ ਸ਼ਰਧਾਲੂ ਪਾਕਿਸਤਾਨ ਚ ਮੰਦਿਰਾਂ ਦੇ ਦਰਸ਼ਨ ਕਰਨ ਜਾਂਦੇ ਨੇ। ਸੋ ਜਿਹੜੇ ਲੋਕ ਧਾਰਮਿਕ ਆਸਥਾ ਨਾਲ ਇੱਕ ਦੂਜੇ ਦੇ ਮੁਲਕ ਚ ਆਉਂਦੇ ਜਾਂਦੇ ਨੇ, ਉਹਨਾਂ ਨੂੰ ਰੋਕਣ ਬਾਰੇ ਸੋਚਿਆ ਵੀ ਨਹੀਂ ਜਾਣਾ ਚਾਹੀਦਾ ਸਾਡੀਆਂ ਸਰਕਾਰਾਂ ਵੱਲੋਂ। ਔਰ ਤੁਸੀਂ ਉਹਨਾਂ ਦੀ ਜਾਂਚ ਕਰ ਲਓ, ਤੁਸੀਂ ਸਿਕਿਉਰਿਟੀ ਚੈੱਕ ਕਰ ਲਓ, ਉਹਨਾਂ ਦੇ ਡਾਕੂਮੈਂਟ, ਉਹਨਾਂ ਦੇ ਪਰਿਵਾਰਾਂ ਦਾ ਪਿਛੋਕੜ ਤੁਸੀਂ ਫਰੋਲ ਲਓ, ਤੁਹਾਡੀਆਂ ਏਜੰਸੀਆਂ ਨੂੰ ਕਿੰਨਾ ਕੁ ਟਾਈਮ ਲੱਗਣਾ। ਸੋ ਇਹ ਮੰਦਭਾਗੀ ਘਟਨਾ BJP ਵੱਲੋਂ ਕੀਤੀ ਜਾ ਰਹੀ ਹੈ।
ਜੀ ਬਿਲਕੁਲ। ਸੋ ਡੱਲਾ ਜੀ, ਇੱਥੇ ਇਹੀ ਸਵਾਲ ਕਿ ਜਿਹੜੇ ਹੁਣ BJP ਦੇ ਵਿੱਚ ਪੰਜਾਬ ਦੇ ਵੱਡੇ ਲੀਡਰ ਨੇ, ਸੁਨੀਲ ਜਾਖੜ ਦਾ ਤੁਸੀਂ ਜ਼ਿਕਰ ਕਰ ਚੁੱਕੇ ਹੋ, ਰਵਨੀਤ ਬਿੱਟੂ ਦੀ ਵੀ ਆਪਾਂ ਗੱਲ ਕਰ ਲਈਏ, ਕੀ ਉਹ ਇਸ ਮਸਲੇ ਤੇ ਹੁਣ ਉਹਨਾਂ ਦਾ ਦਖਲ ਨਜ਼ਰ ਆਏਗਾ? ਕਿ ਉਹ ਇੰਨੀ ਸਿਆਸੀ ਜ਼ਰੂਰਤ ਰੱਖਣਗੇ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਹ ਮੰਗ ਕਰ ਸਕਣ ਕਿ ਜੇ ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਕ੍ਰਿਕਟ ਮੈਚ ਹੋ ਸਕਦਾ ਹੈ ਤਾਂ ਫਿਰ ਕਿਉਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੋਲ੍ਹਿਆ ਜਾ ਰਿਹਾ, ਤੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਤੁਰੰਤ ਖੋਲ੍ਹਿਆ ਜਾਵੇ ਅਤੇ ਨਾਲ ਹੀ ਜਿਹੜਾ ਸ਼ਰਧਾਲੂਆਂ ਦਾ ਜੱਥਾ ਹੈ ਸ਼੍ਰੀ ਨਨਕਾਣਾ ਸਾਹਿਬ ਜਾਣਾ ਚਾਹੁੰਦਾ ਦਰਸ਼ਨਾਂ ਲਈ, ਉਹਨਾਂ ਨੂੰ ਉੱਥੇ ਭੇਜਿਆ ਜਾਵੇ, ਮਨਜ਼ੂਰੀ ਦਿੱਤੀ ਜਾਵੇ। ਕੀ ਲੱਗਦਾ ਕਿਸ ਤਰ੍ਹਾਂ ਦਾ ਹੁਣ ਰਹਿ ਸਕਦਾ ਅੱਗੋਂ ਪ੍ਰਭਾਵ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ ਭਾਰਤੀ ਜਨਤਾ party ਵਿੱਚ?
ਬਿਲਕੁਲ, ਦੇਖੋ, ਪੰਜਾਬ ਦੀ ਸਿੱਖ ਲੀਡਰਸ਼ਿਪ ਬਹੁਤ ਹੈ ਪੰਜਾਬ 'ਚ BJP ਦੇ ਹੁਣ ਸਿੱਖ ਲੀਡਰ। ਰਵਨੀਤ ਬਿੱਟੂ ਪੰਜਾਬ 'ਚੋਂ ਲੁਧਿਆਣੇ ਦਾ ਲੀਡਰ ਹੈ, ਸਾਬਕਾ ਮੁੱਖ ਮੰਤਰੀ ਦਾ ਪੋਤਾ ਹੈ, ਤੇ ਰਵਨੀਤ ਬਿੱਟੂ ਹਰ ਮੁੱਦੇ 'ਚ ਆਪਣੀ ਬਿਆਨਬਾਜ਼ੀ ਕਰਦਾ ਹੈ, ਕੋਈ ਵੀ ਮੁੱਦਾ ਹੋਵੇ ਪੰਜਾਬ ਦੀ ਪੋਲਿਟਿਕਸ ਨਾਲ ਸੰਬੰਧਿਤ। ਹਾਲਾਂਕਿ ਰਵਨੀਤ ਸਿੰਘ ਬਿੱਟੂ ਹੁਣ ਰਾਜ ਸਭਾ ਦਾ ਮੈਂਬਰ ਰਾਜਸਥਾਨ ਤੋਂ ਹੈ। ਰਵਨੀਤ ਬਿੱਟੂ ਹੁਣੀ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਨੇ ਤੇ BJP ਦੇ ਕੇਂਦਰੀ ਮੰਤਰੀ ਬਣਾਇਆ। ਹੜ੍ਹਾਂ ਦੇ ਮਾਮਲੇ 'ਚ ਮੋਦੀ ਸਾਹਿਬ ਦੇ ਦੌਰੇ ਵੇਲੇ ਉਹ ਮੌਜੂਦ ਰਹੇ।
ਕੇਂਦਰੀ ਰੇਲ ਰਾਜ ਮੰਤਰੀ ਹੈ, ਸੰਬੰਧ ਤਾਂ ਉਹਦਾ punjab ਨਾਲ ਵੀ ਹੈਗਾ, ਜੰਮਿਆ ਪਲਿਆ punjab ਤੋਂ ਹੀ ਹੈ। ਪਰ ਸਵਾਲ ਇਹ ਹੈ ਵੀ ਕੀ ਰਵਨੀਤ ਸਿੰਘ ਬਿੱਟੂ ਇਹ ਗੱਲ ਨੂੰ ਅੱਗੇ ਵਧਾਏਗਾ ਭਾਰਤੀ ਜਨਤਾ party ਦੀ ਕੌਮੀ ਲੀਡਰਸ਼ਿਪ ਕੋਲੇ ਕਿ ਅਸੀਂ ਕਿਉਂ ਰੋਕ ਰਹੇ ਹਾਂ ਸਿੱਖ ਸ਼ਰਧਾਲੂਆਂ ਦਾ ਜੱਥਾ? ਤੇ ਜਦੋਂ ਪਹਿਲਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਨਾ ਸੀ, ਖੁੱਲਣਾ ਸੀ, ਉਦੋਂ ਨਵਜੋਤ ਸਿੰਘ ਸਿੱਧੂ ਦੀ ਇਹ ਪਹਿਲ ਸੀ ਤੇ ਉਦੋਂ ਸਾਰੇ ਕ੍ਰੈਡਿਟ ਲੈਣ ਨੂੰ ਆ ਗਏ ਸੀ ਕਿ ਨਹੀਂ ਜੀ ਨਹੀਂ, ਇਹਦੇ 'ਚ ਸਾਡਾ ਵੀ ਯੋਗਦਾਨ ਹੈ। ਤੇ ਹੁਣ ਜੰਗ ਖਤਮ ਹੋ ਗਈ, ਕ੍ਰਿਕਟ ਖੇਲਣ ਲੱਗ ਗਏ ਆਪਾਂ। ਜਾਂ ਤਾਂ ਹੋਵੇ ਨਾ ਕਿ ਜਮਾਂ ਹੀ ਸਾਡੇ ਇੱਕ ਦੂਜੇ ਦੇ ਮੁਲਕ ਦੇ ਵਿੱਚ ਤੋਪਾਂ ਦੀ ਤੈਨਾਤੀ ਹੋਈ ਹੈ, ਫੌਜਾਂ ਵਾਪਸ ਮੁੜ ਗਈਆਂ ਲਗਭਗ ਦੋਵੇਂ ਮੁਲਕਾਂ ਦੀਆਂ, ਜਿੰਨੀ ਕੁ ਜ਼ਰੂਰੀ ਨੇ ਉਨੀਆਂ ਕੁ ਹੋਣਗੀਆਂ ਸਰਹੱਦਾਂ ਤੇ। ਕ੍ਰਿਕਟ ਅਸੀਂ ਖੇਡੀ ਜਾਂਦੇ ਹਾਂ ਤੇ ਹੁਣ ਇਹ ਲਾਂਘਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਇਹ ਵੀ ਖੁੱਲਣਾ ਚਾਹੀਦਾ। ਇਹ ਮੰਗ ਦੁਬਾਰਾ ਵੱਡੀ ਹੋ ਰਹੀ ਹੈ ਔਰ BJP ਦੀ ਜਿਹੜੀ ਆਪਣੀ ਲੀਡਰਸ਼ਿਪ ਹੈ, BJP ਦੀ punjab ਦੀ ਲੀਡਰਸ਼ਿਪ ਔਰ ਦਿੱਲੀ ਦੀ ਲੀਡਰਸ਼ਿਪ। ਹੁਣ ਦਿੱਲੀ 'ਚ ਮਨਜਿੰਦਰ ਸਿੰਘ ਸਿਰਸਾ ਤਾਂ ਮੰਤਰੀ ਨੇ, ਦਿੱਲੀ 'ਚੋਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਕਾਲਕਾ ਸਾਹਿਬ ਨੇ, ਕਾਲਕਾ ਸਾਹਿਬ, ਮਨਜਿੰਦਰ ਸਿੰਘ ਸਿਰਸਾ, ਰਵਨੀਤ ਬਿੱਟੂ ਔਰ ਹੋਰ ਵੀ ਕਿੰਨੇ ਉੱਥੇ, ਅਰਵਿੰਦਰ ਸਿੰਘ ਲਵਲੀ ਜਿਹੜਾ ਕਾਂਗਰਸ ਛੱਡ ਕੇ BJP 'ਚ ਆ ਗਿਆ ਸੀ, ਹੁਣ ਤਾਂ ਉਹ ਵੀ ਬਣ ਗਿਆ ਐਮਐਲਏ ਦਿੱਲੀ ਦਾ। ਇਹ ਸਾਰਿਆਂ ਨੂੰ ਹੁਣ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜਿੰਨੀ ਸਿੱਖ ਲੀਡਰਸ਼ਿਪ BJP 'ਚ ਆਈ ਹੈ, ਔਰ ਆਵਾਜ਼ ਲੁਕਵੀਂ ਨਹੀਂ ਬੁਲੰਦ ਹੋਣੀ ਚਾਹੀਦੀ। ਪੰਜਾਬੀਆਂ ਨੂੰ ਔਰ ਸਿੱਖਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ, ਤੁਸੀਂ ਐਡਾ ਪੋਲੀਟੀਕਲ ਦਮਖਮ ਰੱਖਦੇ ਹੋ ਕਿ ਤੁਸੀਂ BJP ਕੋਲੇ ਸਿੱਖਾਂ ਦਾ ਮਸਲਾ ਉਭਾਰ ਸਕਦੇ ਹੋ। ਇਹ ਬੜਾ ਜ਼ਰੂਰੀ ਹੋ ਗਿਆ ਹੁਣ। ਹੁਣ ਇਹਨਾਂ ਦਾ ਵੀ ਨਾਲ ਦੀ ਨਾਲ ਟੈਸਟ ਹੈ ਜਿਹੜੇ BJP ਦੇ ਸਿੱਖ ਲੀਡਰ ਨੇ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਡੱਲਾ ਜੀ, ਹੁਣ ਨਾਲ ਦੇ ਨਾਲ ਜ਼ਿਕਰ ਆਪਾਂ ਅਸੀਂ ਜੋ ਹੈ ਰਾਹੁਲ ਗਾਂਧੀ ਦਾ ਵੀ ਕਰ ਲਈਏ। ਅੱਜ punjab ਪਹੁੰਚੇ ਹੋਏ ਸੀ ਉਹ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਲਈ ਗਏ ਸੀ ਤੇ ਰਾਹੁਲ ਗਾਂਧੀ ਦੇ punjab ਆਉਣ ਦੇ ਨਾਲ ਵੀ ਜੋ ਹੈ ਸਿਆਸਤ ਕਾਫੀ ਭਖੀ ਹੋਈ ਨਜ਼ਰ ਆ ਰਹੀ ਹੈ। ਰਾਹੁਲ ਗਾਂਧੀ ਗੁਰਦਾਸਪੁਰ ਦੇ ਨਾਲ ਲੱਗਦੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਗਏ, ਕਈ ਪਿੰਡਾਂ ਦੇ ਵਿੱਚ ਗਏ। ਉਹਨਾਂ ਦੇ ਨਾਲ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਬਾਜਵਾ ਤੇ ਹੋਰ ਵੀ ਕਈ ਜਿਹੜੇ ਸੀਨੀਅਰ ਲੀਡਰ punjab ਕਾਂਗਰਸ ਦੇ ਨਜ਼ਰ ਆਏ ਸੀ। ਸੋ ਹਾਲਾਂਕਿ ਰਾਹੁਲ ਗਾਂਧੀ ਜੋ ਹੈ ਰਾਵੀ ਪਾਰ ਇਲਾਕਾ ਜਿਹੜਾ ਉੱਥੇ ਜਾਣਾ ਚਾਹੁੰਦੇ ਸੀ, ਉਹਨਾਂ ਪਿੰਡਾਂ ਦਾ ਵੀ ਹਾਲ ਦੇਖਣਾ ਚਾਹੁੰਦੇ ਸੀ, ਜਾਇਜ਼ਾ ਲੈਣਾ ਚਾਹੁੰਦੇ ਸੀ, ਪਰ ਜਿਹੜੀ punjab ਸਰਕਾਰ ਹੈ ਸੁਰੱਖਿਆ ਦਾ ਹਵਾਲਾ ਦੇ ਕੇ ਉਹਨਾਂ ਨੂੰ ਅੱਗੇ ਹੋਰ ਨਹੀਂ ਜਾਣ ਦਿੱਤਾ ਗਿਆ ਤੇ ਇਹ ਮਸਲਾ ਵੀ ਹੁਣ ਵੱਡਾ ਬਣਦਾ ਨਜ਼ਰ ਆ ਰਿਹਾ ਹੈ। ਕੁੱਲ ਮਿਲਾ ਕੇ ਰਾਹੁਲ ਗਾਂਧੀ ਦਾ ਅੱਜ ਦਾ punjab ਨੂੰ ਲੈ ਕੇ ਜਿਹੜਾ ਉਹਨਾਂ ਦਾ ਦੌਰਾ ਜਾਂ ਜਾਇਜ਼ਾ ਲੈਣ ਜੋ ਆਏ ਸੀ, ਕਿਵੇਂ ਦਾ ਰਿਹਾ, ਪੂਰੀ ਜਾਣਕਾਰੀ ਇਸ ਉੱਪਰ ਵੀ ਜ਼ਰੂਰ ਸਾਂਝੀ ਕਰਿਓ।
ਦੇਖੋ, ਰਾਹੁਲ ਗਾਂਧੀ ਦੇਸ਼ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ ਤੇ ਆਏ ਨੇ ਉਹ 15 ਸਤੰਬਰ ਨੂੰ ਤੇ 14-15 ਅਗਸਤ ਤੋਂ ਪਾਣੀ ਆਉਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਸੀ ਤੇ ਪੰਜਾਬੀਆਂ ਨੇ ਬਹੁਤ ਮਾੜਾ ਸਮਾਂ ਲੰਘਾਇਆ।
ਔਰ ਮੈਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਦੇਖਦਾ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਆ ਰਹੇ ਨੇ ਨਾ ਜੀ, ਜਿਹੜੇ ਹੁਣ ਆ ਰਹੇ ਨੇ ਬਾਹਰੋਂ, ਜਾਂ ਤਾਂ ਰਾਹੁਲ ਗਾਂਧੀ ਉਸੇ ਵੇਲੇ ਆ ਜਾਂਦਾ ਜਦੋਂ ਪਿੰਡਾਂ ਦੇ ਪਿੰਡ ਸਾਡੇ ਹੜ੍ਹਾਂ 'ਚ ਡੁੱਬੇ ਸੀ, ਜਦੋਂ ਸਾਡੇ ਆਮ ਲੋਕ ਮਦਦ ਕਰ ਰਹੇ ਸੀ, ਜਦੋਂ ਕਿਸ਼ਤੀਆਂ ਟਰੈਕਟਰਾਂ 'ਚ ਅਸੀਂ ਲੋਕਾਂ ਨੂੰ ਬਚਾ ਕੇ ਕੱਢ ਰਹੇ ਸੀ, ਉਸ ਵੇਲੇ ਰਾਹੁਲ ਗਾਂਧੀ ਆ ਜਾਂਦੇ ਤੇ ਗੱਲ ਸਮਝ ਆਉਂਦੀ ਸੀ ਕਿ ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਦੇ ਤੌਰ ਤੇ ਤੁਰੰਤ ਪਹੁੰਚ ਗਿਆ, ਸਾਡੇ ਮੁਲਕ ਦਾ ਪ੍ਰਧਾਨ ਮੰਤਰੀ ਨਹੀਂ ਆਇਆ। ਹੁਣ ਤਾਂ ਪ੍ਰਧਾਨ ਮੰਤਰੀ ਨੂੰ ਵੀ ਦੌਰਾ ਕਰਕੇ ਗਏ ਨੂੰ ਕਈ ਦਿਨ ਹੋ ਗਏ। ਸੋ ਇਸ ਕਰਕੇ ਜਿਹੜਾ ਇਹ ਰਾਹੁਲ ਗਾਂਧੀ ਦਾ ਦੌਰਾ ਸੀ, ਇਹ ਸਿਆਸੀ ਦੌਰਾ ਸੀ, ਇਹ ਪੋਲੀਟੀਕਲ ਦੌਰਾ ਸੀ, ਕਿਉਂਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ, ਜਿਹੜੇ ਪੰਜਾਬ ਦੀ ਲੀਡਰਸ਼ਿਪ ਹੈ ਨਾ ਜੀ, ਉਹ ਦਬਾਅ ਪਾ ਰਹੀ ਹੋਣੀ ਹੈ ਰਾਹੁਲ ਗਾਂਧੀ ਤੇ ਕਿ ਦੇਖੋ ਜੀ, ਮੋਦੀ ਸਾਹਿਬ ਵੀ ਆ ਕੇ ਮੁੜ ਗਏ, ਹੁਣ ਤਾਂ aam aadmi party ਵਾਲੇ ਕੇਜਰੀਵਾਲ ਸਾਹਿਬ ਵੀ ਆ ਕੇ ਮੁੜ ਗਏ, ਤੇ ਇਹ ਨਾ ਹੋਵੇ ਜੀ ਤੁਸੀਂ ਨਾ ਆਓ ਤੇ ਬੜੀ ਪੰਜਾਬ 'ਚ ਬਦਨਾਮੀ ਹੋ ਰਹੀ ਹੈ। ਇਹ ਗੱਲਾਂ ਹੋ ਰਹੀਆਂ ਹੋਣੀਆਂ, ਕਿਉਂਕਿ ਹੁਣ ਜੇ ਰਾਹੁਲ ਗਾਂਧੀ ਆ ਵੀ ਗਿਆ ਤੇ ਕੋਈ ਬਹੁਤਾ ਫਰਕ ਨਹੀਂ ਪੈਣਾ। ਜੇ ਪਹਿਲਾਂ ਆ ਜਾਂਦਾ ਤੇ ਹੋ ਸਕਦਾ ਸਾਡੇ 10 ਡੰਗਰ ਬਚ ਜਾਂਦੇ, ਸਾਡੇ ਹੋਰ ਲੋਕਾਂ ਨੂੰ ਸਮੇਂ ਸਿਰ ਬਚਾ ਲੈਂਦੇ, ਕਿੰਨੀਆਂ ਸਾਡੀਆਂ ਮੌਤਾਂ ਹੋ ਗਈਆਂ। ਕਿਉਂਕਿ ਇਕੱਲੇ ਰਾਹੁਲ ਗਾਂਧੀ ਦੇ ਆਉਣ ਦਾ ਮਤਲਬ ਸੀ ਕਾਂਗਰਸ ਦੀ ਬਹੁਤ ਵੱਡੀ ਲੀਡਰਸ਼ਿਪ ਸਾਰੀ ਪਾਣੀ 'ਚ ਵੜ ਜਾਣੀ ਸੀ। ਹੁਣ ਤਾਂ ਉਹੀ ਲੋਕ ਕਾਂਗਰਸ ਵਾਲੇ ਜ਼ਿਆਦਾਤਰ ਸੇਵਾ ਕਰ ਰਹੇ ਜਿਨ੍ਹਾਂ ਦੇ ਹਲਕੇ ਪੈਂਦੇ ਆ। ਹੁਣ ਜਿਨ੍ਹਾਂ ਦੇ ਹਲਕੇ ਆ ਉਹਨਾਂ ਦੀ ਤਾਂ ਮਜਬੂਰੀ ਆ ਭਾਈ। ਸੋ ਇਸ ਕਰਕੇ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਦੇ ਮੌਕਿਆਂ ਨੂੰ ਅਵਸਰ ਦੇ ਤੌਰ ਤੇ ਦੇਖਦੀਆਂ ਨੇ ਕਿ ਸਾਨੂੰ ਜੇ ਅਸੀਂ ਨਾ ਲੋਕਾਂ 'ਚ ਗਏ, ਪਤਾ ਲੈਣ ਨਾ ਗਏ ਤੇ ਸਾਨੂੰ ਵੋਟਾਂ ਨਹੀਂ ਪੈਣੀਆਂ। ਅਸਲ ਮਨਸ਼ਾ ਇਹ ਰਹਿੰਦੀ ਹੈ ਕਿਤੇ ਨਾ ਕਿਤੇ ਜੋ ਨਜ਼ਰ ਆਉਂਦਾ ਹੈ, ਕਿਉਂਕਿ ਜਾਂ ਤਾਂ ਉਸੇ ਟਾਈਮ ਆਉਂਦੇ। ਹੁਣ ਸਾਡੇ ਗਾਇਕ ਸੀ, ਸਾਡੇ ਕਲਾਕਾਰ ਸੀ, ਸਾਡੇ ਪੱਤਰਕਾਰ ਸੀ, ਅਸੀਂ ਸਾਰੇ ਉਹਨਾਂ ਦਿਨਾਂ 'ਚ ਹੀ ਪਾਣੀਆਂ 'ਚ ਵੜ ਗਏ ਵੀ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ ਕੀਤਾ ਜਾਵੇ। ਕੋਈ ਰਾਸ਼ਨ ਭੇਜ ਰਿਹਾ, ਕੋਈ ਕੁਝ ਕਰ ਰਿਹਾ। ਇਕੱਲਾ ਟਵੀਟ ਕਰਨਾ ਮਦਦ ਨਹੀਂ ਹੁੰਦੀ ਕਿ ਜੀ ਰਾਹੁਲ ਗਾਂਧੀ ਨੇ ਸਤੰਬਰ ਨੂੰ ਟਵੀਟ ਕਰਤਾ, ਪ੍ਰਧਾਨ ਮੰਤਰੀ ਸਾਹਿਬ ਨੇ ਟਵੀਟ ਕਰਤਾ। ਟਵੀਟ ਦੀ ਕੀ ਵੈਲਿਊ ਹੈ? ਇੱਕ ਕਹਾਵਤ ਹੈ, ਦੋਸਤ ਉਹੀ ਜਿਹੜਾ ਲੋੜ ਵੇਲੇ ਕੰਮ ਆਵੇ। ਸੋ ਇਸ ਕਰਕੇ ਇਹ ਲੋੜ ਤੋਂ ਬਾਅਦ ਆਏ ਨੇ, ਇਸ ਕਰਕੇ ਲੀਡਰ ਨੇ, ਇਹਨਾਂ ਨੂੰ ਆਪਾਂ ਦੋਸਤਾਂ ਦੀ ਕੈਟਾਗਰੀ 'ਚ ਨਹੀਂ ਰੱਖ ਸਕਦੇ। ਹੁਣ ਰਾਹੁਲ ਗਾਂਧੀ ਵਿਰੋਧੀ ਧਿਰ ਦਾ ਲੀਡਰ ਹੈ। ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਰਾਹੁਲ ਗਾਂਧੀ ਪੰਜਾਬ ਦੇ ਖੇਤਾਂ 'ਚ ਆ ਕੇ ਖੜਾ ਹੁੰਦਾ ਪੈਂਟ ਉੱਚੀ ਕਰਕੇ ਤੇ ਮੋਦੀ ਸਾਹਿਬ ਤੋਂ ਮੰਗ ਕਰਦਾ ਕਿ ਸਾਨੂੰ 10-15 ਹਜ਼ਾਰ ਕਰੋੜ, 20 ਹਜ਼ਾਰ ਕਰੋੜ ਦਾ ਪੈਕੇਜ ਕਿਉਂ ਚਾਹੀਦਾ। ਉਹ ਦੱਸਦਾ, ਉਹ ਵਿਰੋਧੀ ਧਿਰ ਦਾ ਲੀਡਰ ਹੈ। ਨਾਲੇ ਰਾਹੁਲ ਗਾਂਧੀ ਹੁਣ ਪ੍ਰਸਿੱਧ ਹੈ। ਹੁਣ ਤਾਂ ਸੋਸ਼ਲ ਮੀਡੀਆ ਤੇ ਰਾਹੁਲ ਗਾਂਧੀ ਨੂੰ ਕਿੰਨਾ ਲੋਕ ਸੁਣਨ ਲੱਗ ਗਏ। ਕਿਸੇ ਸਮੇਂ ਤਾਂ ਉਹਨੂੰ ਇੰਨਾ ਗੰਭੀਰਤਾ ਦੇ ਨਾਲ ਲੋਕ ਨਹੀਂ ਲੈਂਦੇ ਸੀ। ਹੁਣ ਜਦੋਂ ਰਾਹੁਲ ਗਾਂਧੀ ਲੋਕਾਂ 'ਚ ਪਛਾਣ ਬਣ ਗਿਆ ਤੇ ਉਹ ਪੰਜਾਬ ਨਹੀਂ ਆਇਆ, ਤੇ ਜੇ ਉਹ ਬਿਹਾਰ ਦੀ ਥਾਂ ਤੇ ਚਾਰ ਗੇੜੇ ਪੰਜਾਬ ਲਾ ਗਿਆ ਹੁੰਦਾ ਤੇ punjabi ਪ੍ਰਭਾਵਿਤ ਹੁੰਦੇ ਰਾਹੁਲ ਗਾਂਧੀ ਤੋਂ। ਸੋ ਇਸ ਕਰਕੇ ਰਾਹੁਲ ਗਾਂਧੀ ਦੇ ਅੱਜ ਦੇ ਦੌਰੇ ਨੂੰ ਮੈਂ ਇੱਕ ਕਾਂਗਰਸੀ ਲੀਡਰ ਦੇ ਸਧਾਰਨ ਦੌਰੇ ਦੀ ਤਰ੍ਹਾਂ ਦੇਖਦਾ, ਜਿਹਦੇ ਚੋਂ ਪੰਜਾਬ ਲਈ ਕੱਢਣ ਪਾਉਣ ਨੂੰ ਬਹੁਤਾ ਕੁਝ ਹੈ ਨਹੀਂ।
ਪਰ ਠੀਕ ਹੈ, ਰਾਜਾ ਵੜਿੰਗ ਟਰੈਕਟਰ ਚਲਾ ਰਿਹਾ ਸੀ, ਰਾਹੁਲ ਗਾਂਧੀ ਨੂੰ ਬਿਠਾ ਲਿਆ ਉੱਤੇ, ਰੰਧਾਵਾ ਸਾਹਿਬ ਖੜੇ ਸੀ, ਚੰਨੀ ਸਾਹਿਬ ਖੜੇ ਸੀ, ਕਾਂਗਰਸ ਦੀ ਸਾਰੀ ਲੀਡਰਸ਼ਿਪ ਹੈ ਜਿਹੜੀ ਉਹ ਰਾਹੁਲ ਗਾਂਧੀ ਦੇ ਆਲੇ ਦੁਆਲੇ ਸੀ ਉਸ ਹਲਕੇ ਦੀ। ਗੁਰਜੀਤ ਔਜਲਾ ਜਿਹੜੇ ਐਮਪੀ ਨੇ ਅੰਮ੍ਰਿਤਸਰ ਸਾਹਿਬ ਦੇ, ਉਹ ਵੀ ਸੀਗੇ। ਚਰਨਜੀਤ ਚੰਨੀ ਕਿਉਂਕਿ ਦੁਆਬੇ ਜਲੰਧਰ ਦੇ ਐਮਪੀ ਨੇ, ਸਾਬਕਾ ਮੁੱਖ ਮੰਤਰੀ ਨੇ, ਲੀਡਰ ਆਫ ਓਪੋਜੀਸ਼ਨ ਪ੍ਰਤਾਪ ਬਾਜਵਾ, ਉਹ ਵੀ ਇਹਨਾਂ ਦੇ ਨਾਲ ਸੀ ਰਾਹੁਲ ਗਾਂਧੀ ਜੀ ਦੇ। ਸੋ ਇਹ ਸਾਰੇ ਲੋਕਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਡੇਰਾ ਬਾਬਾ ਨਾਨਕ ਵੀ ਗਏ, ਉੱਥੇ ਇੱਕ ਥਾਂ ਹੈ ਗੁਰੂ ਚੱਕ, ਉੱਥੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ।
ਜੀ
ਔਰ ਪੰਜਾਬ ਦੇ ਕਾਂਗਰਸ ਦੇ ਲੀਡਰ ਵੀ ਪਿਛਲੇ ਕਈ ਦਿਨਾਂ ਦੇ, ਐਤਕੀ ਨਵਾਂ ਰਿਵਾਜ ਚੱਲਿਆ ਲੀਡਰਾਂ ਦਾ, 50,000 ਦੀ ਗੱਟੀ ਫੜਾ ਕੇ ਉਹ ਨਾਲ ਹੀ ਵੀਡੀਓ ਬਣਵਾ ਲੈਂਦੇ ਆ ਇੱਕ ਦੋ, ਤੇ ਨਾਲ ਹੀ ਕਹਿ ਦਿੰਦੇ ਵੀ ਹੋਰ ਕਿਸੇ ਚੀਜ਼ ਦੀ ਕਮੀ ਹੋਵੇ ਨਾਲ ਡੀਜ਼ਲ ਭੇਜ ਦਾਂਗੇ, ਬਸ ਤੁਸੀਂ ਸਾਨੂੰ ਦੱਸ ਦੇਣਾ।
ਹਾਂਜੀ
ਜਾਂ ਤਾਂ ਹੋਵੇ ਨਾ ਵੀ 50,000 ਦੀਆਂ ਗੱਟੀਆਂ ਦਿੱਤੀਆਂ ਤੇ ਕੱਲੇ ਕੱਲੇ ਲੀਡਰ ਨੇ 100 ਵੀਡੀਓ ਪਾ ਲਈ, ਫਿਰ ਤਾਂ ਮੰਨ ਲਈਏ ਵੀ 100 ਥਾਂ ਤੇ ਇਹਨਾਂ ਨੇ 50-50 ਹਜ਼ਾਰ ਰੁਪਇਆ ਦੇਤਾ। ਇਹਦਾ ਮਤਲਬ ਹੈ ਉਦਣ ਹੀ ਵੀਡੀਓ ਬਣਦੀ ਹੈ ਨਾ ਹਰਜੋਤ ਜੀ, ਜਿੱਦਣ ਕਿਤੇ 50,000 ਫੜਾ ਦਿੰਦੇ ਵੀ ਆਹ 50,000 ਤੇ ਆਹ ਚੱਕੋ ਡੀਜ਼ਲ ਦਾ ਖਰਚਾ।
ਜੀ ਜੀ।
100 ਵੀਡੀਓ ਨਾ ਸੁਖਬੀਰ ਬਾਦਲ ਦੀ ਆਈ ਹੋਣੀ ਹੈ। ਜੇ ਸੁਖਬੀਰ ਬਾਦਲ ਦੀ ਧਿਰ ਦੀ 100 ਵੀਡੀਓ ਆਈ ਹੈ, ਭਾਈ ਮੈਂ ਮਾਫੀ ਮੰਗਦਾ, ਮੈਨੂੰ ਲਿੰਕ ਭੇਜ ਦਿਓ ਬਸ। ਕਿਸੇ ਦੀ ਨਹੀਂ ਆਈ। 100 ਜਗ੍ਹਾ ਤੇ 50-50 ਹਜ਼ਾਰ, 2-2 ਲੱਖ ਇਹਨਾਂ ਨੇ ਦਿੱਤੇ ਹੋਣ, ਉਹ 2-4 ਵੀਡੀਓ ਨੇ ਉਹੀ ਘੁੰਮੀ ਜਾਂਦੇ ਹਰਜੋਤ ਜੀ। ਤੇ ਪਬਲਿਸਿਟੀ ਦੇਖੋ, ਪਬਲਿਸਿਟੀ ਇਹ ਬਣਾਤੀ ਕਿ ਜੀ ਦੇਖੋ ਪਤਾ ਨਹੀਂ ਕਿੰਨੇ ਲੱਖਾਂ ਕਰੋੜ ਲੋਕ ਇਹ ਵੰਡ ਰਹੇ ਨੇ। ਆ ਗਾਇਕ ਜ਼ਰੂਰ ਹੈ, ਗਾਇਕ ਦੇਖੋ ਇਹ ਜ਼ਰੂਰ ਥਾਂ ਥਾਂ ਤੇ ਕਿਤੇ 10,000, ਕਿਤੇ 20,000, ਕਿਤੇ 25,000, ਇਹ ਵੀਡੀਓ ਜਿੱਥੇ ਵੀ ਦਿੰਦੇ ਨੇ ਵੀਡੀਓ ਅੱਗੇ ਹੀ ਦਿੰਦੇ ਨੇ। ਸੋ ਇਸ ਕਰਕੇ ਸਾਰੇ ਆਪਣੇ ਆਪਣੇ ਢੰਗ ਤਰੀਕੇ ਨਾਲ, ਇਹ ਨਹੀਂ ਕਹਿੰਦਾ ਮੈਂ ਸੇਵਾ ਨਹੀਂ ਕਰ ਰਹੇ, ਉਹਨਾਂ ਦੀ ਸੇਵਾ ਤਾਂ ਹੈ ਹੀ ਹੈ, ਪਰ ਸੇਵਾ ਦੇ ਨਾਲ ਨਾਲ ਜਿਹੜਾ ਪ੍ਰਸਿੱਧੀ ਵਾਲਾ ਮੇਵਾ ਹੈ ਨਾ, ਉਹ ਵੀ ਲੋਕਾਂ ਦੇ ਜਿਹੜਾ ਹੈ ਉਹਨਾਂ ਦੇ ਕਿਰਦਾਰ 'ਚ ਸ਼ੁਮਾਰ ਹੋ ਗਿਆ।
ਜੀ
ਸੋ ਮਦਦ ਤੋਂ ਜ਼ਿਆਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਜਾਣੀ ਚਾਹੀਦੀ। ਖੈਰ, ਹੁਣ ਰਾਹੁਲ ਗਾਂਧੀ ਵਿਰੋਧੀ ਧਿਰ ਦਾ ਲੀਡਰ ਹੈ, ਹੁਣ ਰਾਹੁਲ ਗਾਂਧੀ ਮੰਗ ਲੂਗਾ ਪ੍ਰਧਾਨ ਮੰਤਰੀ ਸਾਹਿਬ ਤੋਂ ਜੀ ਪੰਜਾਬ ਨੂੰ 20,000 ਕਰੋੜ ਦਾ ਪੈਕੇਜ ਦਿਓ, 25,000 ਕਰੋੜ ਦਾ ਦਿਓ। ਚਿੱਠੀ ਸੁਖਜਿੰਦਰ ਰੰਧਾਵਾ ਨੇ ਵੀ ਲਿਖੀ ਹੈ, ਰਾਜਾ ਵੜਿੰਗ ਨੇ ਵੀ ਲਿਖੀ ਹੈ, ਚਿੱਠੀ ਪ੍ਰਤਾਪ ਸਿੰਘ ਬਾਜਵਾ ਜੀ ਨੇ ਵੀ ਲਿਖੀ ਹੈ, ਚਿੱਠੀ gyani Harpreet singh ਨੇ ਵੀ ਲਿਖੀ ਹੈ, ਸਾਰਿਆਂ ਨੇ ਚਿੱਠੀਆਂ ਲਿਖੀਆਂ, Bhagwant mann ਨੇ ਵੀ ਚਿੱਠੀ ਲਿਖੀ ਹੈ।
ਸੋ ਸਾਰੇ ਹੁਣ ਤਿਲ ਫੁੱਲ ਆਮ ਲੋਕ ਪਾ ਰਹੇ ਨੇ, ਲੀਡਰ ਆਏ ਨੇ ਹੁਣ, ਚਲੋ ਹੁਣ ਕਿਉਂਕਿ ਇਹ ਕਨਸਟੀਟਿਊਸ਼ਨਲ ਪਾਵਰ ਅਹੁਦਿਆਂ ਦੇ ਉੱਤੇ ਨੇ। ਸੋ ਰਾਹੁਲ ਗਾਂਧੀ, ਇਹ ਗੱਲ ਹੈ ਵੀ ਪਾਰਟੀਆਂ ਵੱਲੋਂ ਇਹਨਾਂ ਨੂੰ ਮਦਦ ਦੇਣੀ ਚਾਹੀਦੀ ਹੈ। ਹਰਜੋਤ ਜੀ, ਜਦੋਂ ਚੋਣ ਲੜਦੀ ਹੈ ਨਾ, ਜਦੋਂ ਪੋਲੀਟੀਕਲ ਪਾਰਟੀਆਂ ਚੋਣਾਂ ਲੜਦੀਆਂ ਨੇ, ਇਹ ਆਮ ਲੋਕਾਂ ਤੋਂ ਚੰਦਾ ਇਕੱਠਾ ਕਰਦੀਆਂ ਨੇ, ਆਮ ਲੋਕ ਇਹਨਾਂ ਨੂੰ ਚੰਦਾ ਦਿੰਦੇ।
ਜੀ
ਹੁਣ ਲੋਕਾਂ ਨੂੰ ਲੋੜ ਸੀ, ਹੁਣ party ਦਾ ਪ੍ਰਧਾਨ ਤਾਂ ਦੇਈ ਜਾਂਦਾ ਵੀ ਆਹ ਲਓ ਜੀ ਮੈਂ 2 ਲੱਖ ਦੇਤਾ, ਕਿਤੇ ਮੈਂ ਡੀਜ਼ਲ ਦੀ ਸੇਵਾ ਕਰਤੀ। ਪਾਰਟੀਆਂ ਨੇ ਕੋਈ 50-100 ਕਰੋੜ ਕੋਈ ਫੰਡ ਬਣਾ ਕੇ ਲੋਕਾਂ ਲਈ ਪਾਇਆ? ਸਵਾਲ ਇਹ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਹੈ, ਕਿੱਡਾ ਵੱਡਾ ਸ਼੍ਰੋਮਣੀ ਅਕਾਲੀ ਦਲ ਹੈ। ਅੱਛਾ, ਮੈਂਬਰਸ਼ਿਪ ਵੀ ਜਦੋਂ ਭਰਤੀ ਕਰਦੇ ਉਹਦੇ ਵੀ 10 ਰੁਪਏ ਲੈਂਦੇ ਆ। ਜਿਹੜੀ ਅਕਾਲੀ ਦਲ ਨੇ ਹੁਣ ਮੈਂਬਰਸ਼ਿਪ ਭਰਤੀ ਕੀਤੀ ਉਹਦੇ ਵੀ 10 ਰੁਪਏ ਲਏ।
ਹੂੰ
ਤੇ ਤੁਸੀਂ ਲੋਕਾਂ ਨੂੰ ਪੋਲੀਟੀਕਲ party ਦਾ ਕੋਈ ਚੈੱਕ ਜਾਰੀ ਕਰੋ ਪੋਲੀਟੀਕਲ party ਵੱਲੋਂ। ਠੀਕ ਹੈ, ਤੁਸੀਂ ਡੀਜ਼ਲ, ਪੈਟਰੋਲ, ਤੁਸੀਂ ਚਾਰਾ ਦੇ ਰਹੇ ਹੋਵੋਗੇ, ਪਰ ਲੋਕਾਂ 'ਚ ਕੋਈ ਵੱਡਾ ਐਫਰਟ ਨਹੀਂ ਨਜ਼ਰ ਆਇਆ। ਮੈਨੂੰ ਕੋਈ party ਦੱਸ ਦਿਓ ਕਿਸੇ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੋਵੇ ਵੀ ਅਸੀਂ 100 ਕਰੋੜ ਦਾ ਫੰਡ ਰੱਖਿਆ ਜੀ ਹੜ੍ਹ ਪੀੜਤਾਂ ਲਈ, ਜਾਂ ਅਸੀਂ 50 ਕਰੋੜ ਦਾ ਫੰਡ ਰੱਖਿਆ ਜੀ ਹੜ੍ਹ ਪੀੜਤਾਂ ਲਈ। ਕਾਂਗਰਸ ਕਿੱਡੀ ਵੱਡੀ ਕੌਮੀ party ਹੈ, aam aadmi party ਕੌਮੀ party ਹੈ, ਦੇਸ਼ ਦੇ ਚੌਥੇ, ਪੰਜਵੇਂ, ਛੇਵੇਂ ਨੰਬਰ ਦੀ party ਹੋ ਗਈ ਹੋਣੀ ਹੈ ਮੇਰੇ ਖਿਆਲ ਨਾਲ। ਸ਼੍ਰੋਮਣੀ ਅਕਾਲੀ ਦਲ ਕਿੰਨੀ 100 ਸਾਲ ਪੁਰਾਣੀ party ਹੈ। ਐਸਜੀਪੀਸੀ ਕੋਈ 50-100 ਕਰੋੜ ਦਾ ਫੰਡ ਐਸਜੀਪੀਸੀ ਨੂੰ, ਜਿਹੜੀ ਗੁਰੂ ਦੀ ਗੋਲਕ ਹੈ ਉਹ ਦੁਖੀਆਂ ਦੀ ਮਦਦਗਾਰ ਹੈ,
ਬਿਲਕੁਲ।
ਤੇ ਲੋਕ ਦਿਲ ਖੋਲ ਕੇ ਦਸਵੰਧ ਵੀ ਦਿੰਦੇ ਨੇ, ਗੁਰੂ ਦੀ ਗੋਲਕ 'ਚ ਵੀ ਚੰਦਾ ਪਾਉਂਦੇ ਨੇ, ਔਰ ਇਲਜ਼ਾਮ ਲੱਗਦੇ ਆ ਕਿ ਪੋਲੀਟੀਕਲ ਧਿਰਾਂ ਗੁਰੂ ਦੀ ਗੋਲਕ 'ਚ ਸਿਆਸੀ ਲਾਹਾ ਲੈ ਰਹੀਆਂ ਨੇ। ਦੇਖੋ, ਇਹ ਇਲਜ਼ਾਮ ਲੱਗਦੇ ਨੇ ਅੱਜ ਦੇ ਸਮੇਂ 'ਚ।
ਜੀ।
ਸੋ ਹਾਲਾਂਕਿ ਹਰਜਿੰਦਰ ਧਾਮੀ ਨੇ, ਐਸਜੀਪੀਸੀ ਵਾਲਿਆਂ ਨੇ ਕਿਹਾ ਬਾਅਦ ਦੇ ਵਿੱਚ ਵੀ ਨਹੀਂ, ਇਹ ਗਲਤ ਨੇ ਇਲਜ਼ਾਮ, ਪਰ ਸਮੁੱਚਤਾ 'ਚ ਪੋਲੀਟੀਕਲ ਪਾਰਟੀਆਂ ਵੱਲੋਂ ਕੋਈ ਠੋਸ ਇੱਕ ਸੂਤਰੀ ਮਦਦ ਦਾ ਪ੍ਰੋਗਰਾਮ ਲੋਕਾਂ 'ਚ ਨਹੀਂ ਆਇਆ ਕਿ ਇਸ party ਨੇ 100 ਕਰੋੜ ਦੀ ਮਦਦ ਕੀਤੀ, ਇਸ party ਨੇ 50 ਕਰੋੜ ਦੀ ਮਦਦ ਕੀਤੀ। ਤੇ ਪ੍ਰਧਾਨ ਮੰਤਰੀ ਸਾਹਿਬ ਵੀ 1600 ਕਰੋੜ ਦੇ ਕੇ ਗਏ ਨੇ। ਇਹ ਸਿਸਟਮ ਮਨੁੱਖਤਾ ਦੇ ਨਾਲ ਖੜਨ ਵਾਲਾ ਚਾਹੀਦਾ ਸਾਨੂੰ। ਖਜ਼ਾਨੇ ਦੇ ਮੂੰਹ ਖੁੱਲ ਜਾਣੇ ਚਾਹੀਦੇ ਸੀ ਪੰਜਾਬ ਦੇ ਪਿੰਡਾਂ ਵਾਲੇ ਪਾਸੇ। ਜਿਹਦੇ ਪਸ਼ੂ ਰੁੜ ਗਏ ਜੀ, ਉਹਨੂੰ ਪਤਾ ਹੈ ਵੀ ਉਹਦਾ ਪਰਿਵਾਰ ਕਿਵੇਂ ਚੱਲਣਾ ਹੈ, ਉਹਦਾ ਰੁਜ਼ਗਾਰ ਸੀ ਪਸ਼ੂ। ਜਿਹਦਾ ਘਰ-ਬਾਰ ਤਬਾਹ ਹੋ ਗਿਆ, ਜਿਹਨੇ ਖੇਤੀ ਦੀ ਕਰਜ਼ਾ ਚੱਕ ਕੇ ਝੋਨਾ ਬੀਜਿਆ ਸੀ, 20,000 ਰੁਪਏ ਤੋਂ ਜ਼ਿਆਦਾ ਤਾਂ ਉਹਨੇ ਉਧਾਰ ਲਿਆ ਹੋਣਾ ਝੋਨਾ ਬੀਜਣ ਦੇ ਲਈ। ਸੋ ਇਸ ਕਰਕੇ ਬਹੁਤ ਮੁਸ਼ਕਲਾਂ 'ਚ ਸਾਡੇ ਲੋਕ ਨੇ। ਸੋ ਪੋਲੀਟੀਕਲ ਪਾਰਟੀਆਂ ਦੇ ਲੋਕ ਜਦੋਂ ਟਰੈਕਟਰਾਂ ਤੇ ਚੜ੍ਹੇ ਹੁੰਦੇ ਨਾ ਜੀ, ਤੇ ਤੁਸੀਂ ਇਹਨਾਂ ਦੇ ਚਿਹਰੇ ਦੇਖੋ, ਇਹਨਾਂ ਦੇ ਚਿਹਰਿਆਂ ਦੀ ਮੁਸਕਰਾਹਟ ਇਸ ਗੱਲ ਦਾ ਸਬੂਤ ਹੁੰਦੀ ਹੈ ਵੀ ਇਹ ਕੀ ਕਰ ਰਹੇ ਨੇ। ਸੋ ਬਿਨਾਂ ਕੁਝ ਦੱਸੇ ਹੀ ਜਵਾਬ ਮਿਲ ਜਾਂਦਾ ਹੈ।
ਬਿਲਕੁਲ
ਸੋ ਤੁਸੀਂ ਇਹਨਾਂ ਦੀਆਂ ਸਾਰਿਆਂ ਦੀਆਂ ਵੀਡੀਓ ਦੇਖੋ ਆਂਦਿਆਂ ਜਾਂਦਿਆਂ ਦੀਆਂ, ਉਹ ਮੁਸਕਰਾਹਟ ਹੈ ਜਿਹੜੀ ਉਹ ਬੜਾ ਦਿਲ ਨੂੰ ਦੁਖੀ ਕਰਦੀ ਹੈ। ਅੰਦਰੋਂ ਭਾਵੇਂ ਇਹ ਵੀ ਰੋਂਦੇ ਹੋਣ, ਪਰ ਜੇ ਰੋਂਦੇ ਨੇ, ਸੇਵਾ ਕਰਨ ਆਉਂਦੇ ਨੇ, ਐਡੀ ਮੁਸਕਰਾਹਟ ਦੀ ਜ਼ਰੂਰਤ ਨਹੀਂ ਹੁੰਦੀ। ਆਪਾਂ ਕਿਸੇ ਦੇ ਸੋਗ 'ਚ ਵੀ ਜਾਂਦੇ ਹਾਂ ਅੱਜ ਕੱਲ੍ਹ, ਤੇ ਉੱਥੇ ਲੋਕ ਬਿਲਕੁਲ ਇਸ ਗੱਲ ਦੀ ਪਹਿਲਾਂ ਤਸੱਲੀ ਕਰ ਲੈਂਦੇ ਨੇ ਵੀ ਭਰਾ ਬਿਲਕੁਲ ਉੱਥੇ ਜਾ ਕੇ ਕਿਸੇ ਨੇ ਹੱਸਣਾ ਨਹੀਂ, ਕੋਈ ਇੱਧਰਲੀ ਉੱਧਰਲੀ ਗੱਲ ਨਹੀਂ ਕਰਨੀ, ਕਿਉਂਕਿ ਉਹਦੇ ਨਾਲ ਸ਼ਰਧਾ ਤੇ ਸਵਾਲ ਖੜਾ ਹੋ ਜਾਂਦਾ ਹੈ।
ਜੀ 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 ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਇਹ ਵੱਖ-ਵੱਖ ਮੁੱਦਿਆਂ ਦੇ ਉੱਪਰ ਆਪਣਾ ਐਨਾਲਿਸਿਸ ਜਿਹੜਾ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਉਸ ਸਭ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਔਰ ਆਪਣੇ ਵਿਚਾਰ ਵੀ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ ਵੀ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਸੋ ਤੁਹਾਡੀ ਅਸਹਿਮਤੀ ਸਿਰ ਮੱਥੇ ਹੈ, ਅਸੀਂ ਤੁਹਾਡਾ ਵਿਚਾਰ ਅੱਗੇ ਵਧਾਵਾਂਗੇ। ਧੰਨਵਾਦ ਹਰਜੋਤ ਜੀ।